ਸੋ ਇਹ ਮਾਮਲਾ ਨਾਜਾਇਜ਼ ਮਾਈਨਿੰਗ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ। ਡੇਰਾ ਬੱਸੀ ਦਾ ਮਾਮਲਾ ਹੈ, ਪਿੰਡ ਮੁਕੰਦਪੁਰ ਦਾ। ਜਾਣਕਾਰੀ ਦੇ ਮੁਤਾਬਕ ਡੇਰਾ ਬੱਸੀ ਖੇਤਰ ਦੇ ਵਿੱਚ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਕੁਝ ਲੋਕਾਂ ਦੇ ਵੱਲੋਂ ਜਿਹੜਾ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਦੇਰ ਸ਼ਾਮ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਨੇ ਵਿਰੋਧ ਕਰਨ ਵਾਲਿਆਂ ਉੱਤੇ ਹਮਲਾ ਕਰ ਦਿੱਤਾ ਸੀ। ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਬਣ ਗਿਆ, ਜਿਹਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਹਮਲੇ ਦੇ ਵਿੱਚ ਜ਼ਖਮੀ ਹੋਏ ਤਿੰਨ ਚਾਰ ਲੋਕਾਂ ਨੂੰ ਡੇਰਾਬੱਸੀ ਦੇ ਸਿਵਲ ਹਸਪਤਾਲ ਵਿੱਚ ਭਰਤੀ ਵੀ ਕਰਵਾਇਆ ਗਿਆ ਸੀ। ਸੋ ਮਾਈਨਿੰਗ ਕਰਨ ਵਾਲੀ ਧਿਰ ਨੇ ਹਸਪਤਾਲ ਦੇ ਵਿੱਚ ਭਰਤੀ ਜ਼ਖਮੀਆਂ ਤੇ ਹਮਲਾ ਕਰ ਦਿੱਤਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਕਰਮਚਾਰੀ ਵੀ ਤੈਨਾਤ ਸਨ। ਬਾਵਜੂਦ ਇਸ ਦੇ ਕਾਨੂੰਨ ਵਿਵਸਥਾ ਦੇ ਨਾਲ ਨੰਗਾ ਨਾਚ ਹਸਪਤਾਲ ਦੇ ਵਿੱਚ ਖੇਡਿਆ ਗਿਆ।
ਇਹ ਸਾਡਾ ਨਾ ਇੱਕ ਮਾਈਨਿੰਗ ਦਾ ਮਾਮਲਾ ਚੱਲ ਰਿਹਾ ਹੈ।
ਕਿਹੜੇ ਪਿੰਡ?
ਮੁਕੰਦਪੁਰ ਦਾ। ਉਹਦੀ ਰਿਪੋਰਟ ਵੀ ਬਣੀ ਹੋਈ ਆ। ਇਹ ਨਾ ਗੁੰਡਾਗਰਦੀ 'ਚ ਮਾਈਨਿੰਗ ਕਰ ਰਹੇ ਨੇ ਉੱਥੇ ਤੇ ਮੈਂ ਉਹਨਾਂ ਦੀ ਅੱਜ ਕੰਪਲੇਂਟ ਕੀਤੀ ਸੀ, ਅੱਜ ਅਖਬਾਰ 'ਚ ਵੀ ਲਵਾਈ ਸੀ, ਪੱਤਰਕਾਰ ਵੀਰ ਵੀ ਆਏ ਸੀ ਤੇ ਉਹਨਾਂ ਦੇ ਕਰਕੇ ਅੱਜ ਇਹਨਾਂ ਨੂੰ ਆਪਣਾ ਭਰਾ ਸੀ ਮਹੀਪਾਲ, ਉਹਨਾਂ ਨੂੰ ਇਕੱਲੇ ਨੂੰ ਘੇਰ ਲਿਆ ਇਹਨਾਂ ਨੇ। ਘੇਰ ਕੇ ਉਹ 'ਤੇ ਸੱਟਾਂ ਮਾਰੀਆਂ, ਫਿਰ ਉਹਦੇ ਘਰ ਵੜ ਕੇ ਉਹਦੇ ਸੱਟਾਂ ਮਾਰੀਆਂ, ਫਿਰ ਮੇਰੇ ਘਰ ਵੜ ਗਏ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਚਾਰ ਬੰਦੇ ਜ਼ਖਮੀ ਹੋਏ ਨੇ, ਮਹੀਪਾਲ, ਨਰੇਸ਼, ਨੈਬ ਰਾਮ, ਅੰਗਰੇਜ਼ ਸਿੰਘ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ?
25-30 ਬੰਦੇ ਸੀ।
ਹਥਿਆਰ ਕਿਆ ਸੀ ਇਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਫਾਇਰ ਵੀ ਮਾਰ ਕੇ ਗਏ। ਇੱਕ ਦਿਨ ਮਿੰਟਾਂ ਪਹਿਲਾਂ ਵੀ ਫਾਇਰ ਮਾਰ ਕੇ ਗਿਆ ਸੀ ਪਿੰਡ 'ਚ। SHO ਨੂੰ ਖੁਦ ਪਤਾ, ਮੈਂ ਉਹਨਾਂ ਨਾਲ ਗੱਲ ਵੀ ਸ਼ੇਅਰ ਕੀਤੀ ਸੀ ਆ DSP Brar ਸਾਹਿਬ ਨੇ ਉਹਨਾਂ ਦੀ ਨੌਲੇਜ 'ਚ ਵੀ ਗੱਲ ਪਾਈ ਸੀ ਵੀ ਇਹਨਾਂ ਨੇ ਇੱਕ ਵਾਰੀ ਪਹਿਲਾਂ ਪਿੱਛੇ ਫਾਇਰ ਮਾਰਿਆ ਸੀ।
ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। MLA ਸਾਹਿਬ ਦੇ ਬੰਦੇ ਨੇ ਸਰੇਆਮ ਆ ਕੇ ਧਮਕੀਆਂ ਦੇ ਕੇ ਜਾਂਦੇ ਨੇ। ਹੁਣ ਵੀ MLA ਸਾਹਿਬ 2 ਦਿਨ ਪਹਿਲਾਂ ਆਏ ਸੀ, ਕਹਿੰਦਾ ਮੈਂ ਐਂ ਕਰ ਦਾਂਗਾ ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ। ਧਮਕੀਆਂ ਸਰੇਆਮ ਹੀ ਦੇ ਰਹੇ ਸੀ। ਪਹਿਲਾਂ ਟੂਰਨਾਮੈਂਟ ਦੀ ਰੰਜਿਸ਼ਾਂ ਕਰੀ ਗਿਆ ਉਹ।
ਇਸ ਮਸਲੇ ਦੇ ਉੱਤੇ ਜਾ ਕੇ ਉੱਥੇ ਮੌਕੇ ਤੇ ਜਾਗਰੂਕ ਕੀਤਾ ਸੀਗਾ, ਲੋਕਾਂ ਨੂੰ ਜਾਣੂ ਕਰਵਾਇਆ ਸੀ ਤੇ ਉਹਦੇ ਤੋਂ ਬਾਅਦ ਪਿੰਡ ਦੇ ਜਿਹੜੀ ਪੰਚਾਇਤ ਹੈ, ਜਿਹੜਾ ਉੱਥੋਂ ਦਾ ਸਰਪੰਚ ਹੈ ਮੌਜੂਦਾ, ਉਹਨਾਂ ਨੇ ਸਾਡੇ ਜਿਹੜੇ ਉੱਥੇ ਮੋਹਤਬਰ ਸੱਜਣ ਹੈ, ਸਾਡਾ ਮੁੰਡਾ ਉੱਥੇ ਕਲੱਬ ਦਾ ਪ੍ਰਧਾਨ ਹੈ ਮਹੀਪਾਲ ਤੇ ਸਾਡਾ ਮੁੰਡਾ ਉੱਥੇ ਮੇਨ ਜਿਹੜਾ ਅਸੈਂਬਲੀ ਦਾ ਪ੍ਰਧਾਨ ਹੈ ਹਲਕੇ ਦਾ ਯੂਥ ਦਾ ਹਨੀ, ਇਹਨਾਂ ਦੇ ਉਦੋਂ ਬਾਅਦ ਸ਼ਾਮ ਨੂੰ ਇਹਨਾਂ ਨੇ ਆ ਕੇ ਹਮਲਾ ਕੀਤਾ। ਕਿਉਂਕਿ ਜਦੋਂ ਕੋਈ ਗੋਰਖ ਧੰਦਾ ਚੱਲਦਾ ਹੁੰਦਾ ਕਾਲਾ, ਜਦੋਂ ਅਸੀਂ ਕੋਈ ਮਾਈਨਿੰਗ ਦਾ ਕੰਮ ਇੰਨੇ ਦਿਨਾਂ ਦੇ ਗੱਲ ਆਵਾਜ਼ ਚੱਕ ਰਹੇ ਸੀ, ਅੱਜ ਮੌਕੇ ਤੇ ਜਦੋਂ ਪਿੰਡ ਦੇ ਸਾਨੂੰ ਮੋਹਤਬਰ ਸੱਜਣਾ ਨੇ, ਬਜ਼ੁਰਗਾਂ ਨੇ ਬੁਲਾਇਆ ਤੇ ਉੱਥੇ ਜਾ ਕੇ ਜਦੋਂ ਅਸੀਂ ਮੌਕਾ ਵੇਖਿਆ, ਉਸ ਗੱਲ ਤੋਂ ਇਹਨਾਂ ਨੂੰ ਤਕਲੀਫ ਹੋਈ ਤੇ ਅੱਜ ਉਹਨਾਂ ਨੇ ਫਿਰ ਉਹ ਤੋਂ ਬਾਅਦ ਸ਼ਾਮ ਨੂੰ ਇਹਨਾਂ ਤੇ ਹਮਲਾ ਕੀਤਾ, ਇਹਨਾਂ ਦੇ ਸੱਟਾਂ ਲੱਗੀਆਂ ਤੇ ਉੱਥੇ ਇਹਨਾਂ ਨੇ ਇੱਥੋਂ ਤੱਕਰ ਵੀ ਹੈ ਵੀ ਗੋਲੀ ਵੀ ਪਿੰਡ ਦੇ ਵਿੱਚ ਚਲਾਈ ਹੈ। ਸੋ ਮੈਂ ਤਾਂ ਸਮਝਦਾ ਵੀ ਅੱਜ ਦੀ ਡੇਟ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ, ਉਹ ਤਾਰ-ਤਾਰ ਹੋਈ ਪਈ ਹੈ।
ਪੰਜਾਬ ਸਰਕਾਰ ਕਿਸੇ ਵੀ ਖੇਤਰ ਦੇ ਵਿੱਚ ਕੋਈ ਸਰਕਾਰ ਤਾਂ ਨਜ਼ਰ ਹੀ ਨਹੀਂ ਆਉਂਦੀ। ਪੁਲਿਸ ਅੱਜ ਦੀ ਡੇਟ 'ਚ ਮੂਕ ਦਰਸ਼ਕ ਬਣੀ ਹੋਈ ਹੈ। ਅਤੇ ਇਹ ਅੱਜ ਦਾ ਨਹੀਂ, ਇਹ ਮਸਲਾ ਬਹੁਤ ਪੁਰਾਣਾ ਹੈ ਜੋ ਪੁਲਿਸ ਦੇ ਧਿਆਨ ਦੇ ਵਿੱਚ ਹਮੇਸ਼ਾ ਲਿਆਂਦਾ ਗਿਆ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ। ਜੇ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਕੰਟਰੋਲ ਦੇ ਵਿੱਚ ਆਈ ਤੇ ਹਾਲਾਤ ਜਿਹੜੇ ਹੈਗੇ ਆ ਉਹ ਬਹੁਤ ਹੱਥ ਤੋਂ ਬਾਹਰ ਤੁਰੇ ਜਾਂਦੇ ਆ। ਇਹ ਗੱਲਾਂ ਜਿਹੜੀਆਂ ਹੈਗੀਆਂ ਆਮ ਲੋਕਾਂ ਦੇ ਬਰਦਾਸ਼ਤ ਤੋਂ ਬਾਹਰ ਹੈ।
ਕਿੰਨੇ ਮਤਲਬ ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ ਤਕਰੀਬਨ ਇੱਕ ਮੁੰਡਾ ਸਾਡਾ ਜਿਹਦਾ ਗੋਡਾ ਤੋੜਤਾ ਅਤੇ ਇੱਕ ਸਾਡਾ ਮਹੀਪਾਲ ਹੈ ਜਿਹਦੇ ਅੱਖ 'ਤੇ ਕਿਰਪਾਨ ਨਾਲ ਹਮਲਾ ਕੀਤਾ ਗਿਆ।
ਚਾਰ ਬੰਦੇ।
ਚਾਰ ਬੰਦੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ। ਅੱਜ ਇਹ ਹਾਲਾਤ ਬਣ ਗਏ ਆ ਹਲਕੇ ਦੇ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।